ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਆ ਸਾਰੇ ਵੀਰਾਂ ਦਾ, ਘਰ ਠੀਕ ਹੈ। ਲਓ ਭਾਈ, ਚੱਲਾਂਗੇ ਬਾਜੀ ਤੇ ਲੈ ਕੇ ਹਰੇ ਟੂਸੇ ਵਾਲੇ ਨੂੰ, ਤੇ ਬਸ ਕਰਾਉਣ ਦੇ ਦੌਣੀ ਦੂਣੀ ਵਰਗਿਆਂ ਨੂੰ ਹਜੇ, ਤੇ ਕਰਦੇ ਆ ਕੀ ਕੀ ਹਿਸਾਬ ਕਿਤਾਬ ਆ ਸ਼ੇਰ ਸੁੱਟਣ ਨਾਲ।
ਨਹੀਂ ਨਹੀਂ,
ਬੰਦੇ ਵੀ ਪਹੁੰਚ ਗਏ ਆ ਬਾਹਰ।
ਯੋ ਬ్రో,
ਆ ਕਬੂਤਰ ਛੱਡ ਦੇਣਾ, ਆ ਖੜਾ।
ਆ ਖੜਾ ਆ ਸਾਹਮਣੇ,
ਕਰੀ ਜਾਂਦੇ ਆ ਤਿਆਰੀ ਬਟਰਫਲਾਈ।
ਛੱਡ ਕੇ ਵੇਣੇ ਨੂੰ ਖੁੱਡੇ 'ਚ
ਨਾ ਓਏ, ਅਰੇ ਗਲੀਸ ਕਰੀ ਜਾਂਦੇ, ਇਹ ਵੀ ਛੱਡਣਾ ਉਹਨੂੰ ਤਾਂ।
ਗਲੀਸ ਕਰਾਈ ਇਹਨਾਂ ਦਾ।
ਜਿਹਨੂੰ ਛੱਡਣਾ ਉਹ ਸਾਰੇ ਗਲੀਸ ਕਰੀ ਜਾਂਦੇ ਆ। ਵਾਹ,
ਵਾਹ, ਸੱਟ ਆ ਜਾ ਫਿਰ।
ਚੱਲ ਬੰਨ ਲਾ ਭਾਈ, ਬੰਨ ਲੈ ਇਹਨੂੰ। ਆਜੂ ਲੋਟ ਕਿ ਨਹੀਂ ਆਉਂਦਾ? ਦੇਖ ਲੈ, ਚੱਲ ਬੰਨ ਕੇ ਲੈ ਕੇ ਉਹਨੂੰ ਖੁੱਡੇ ਛੱਡ ਆਈਏ ਬਾਈ। ਲਓ ਜੀ, ਚੱਲ ਵੇ ਬਾਜੀ ਨੂੰ। ਤੇ ਦੇਖੋ ਸ਼ਿਕਾਰੀ ਵੀ ਕਹਿੰਦਾ ਮੈਂ ਨਾਲ ਜਾਊਂਗਾ ਬਾਜੀ ਤੇ। ਮੋਹ ਵਾਲਾ ਸਭ ਪਿਆਰ ਹੀ ਬੜਾ ਹੜਨ ਵਾਲੇ ਦਾ ਹੈ।
ਓ ਭਰਾਵਾ ਪਰੇ ਹੋਇਆ।
ਚੱਲੇ ਆ ਲੈ ਕੇ ਬਾਬੇ ਦਾ ਨਾਂ। ਉਹ ਕਿਉਂ ਮੁੜ ਜਾ ਕਰੇ। ਲਓ ਜੀ, ਕਰ ਦਈਏ ਮੈਂ ਵੀਡੀਓ ਦੀ ਸਟਾਰਟਿੰਗ, ਤੇ ਹੁਣ ਸਾਰੀ ਐਡਾਂ ਲੱਗਣ ਲੱਗ ਗਈਆਂ ਇੱਥੇ, ਠੀਕ ਹੈ ਕਿ ਨਹੀਂ? ਬਸ ਸਿਰੇ ਹੀ ਲਾਤੀ ਹੁਣ ਸਾਰੇ ਮੁੰਡਿਆਂ ਨੇ ਹੈ।
ਉਹ ਬੰਦਾ ਕਿਵੇਂ ਆ?
ਧੱਕਾ ਭਾਜੀ।
ਚੱਲ ਕੋਈ ਨਾ, ਲੱਗਦਾ ਹੁੰਦਾ ਹੀ ਰਹਿੰਦਾ। ਤੇ ਕਬੂਤਰ ਸਾਡੇ ਦੋਵੇਂ ਬੈਠੇ ਆ ਹਨਾ ਬਾਬਿਓ, ਤੇ ਇੱਕ ਉਧਰ ਬੈਠਾ ਹੈ ਤੇ ਇੱਕ ਆ ਰਿਹਾ ਹਨਾ।
ਯਾਰ ਵੇਖ ਯਾਰ ਕੀ ਕਹਿੰਦਾ ਯਾਰ ਵਪਾਰ ਕਾ ਉਹ ਵਪਾਰ
ਬਈ
ਇਹ ਬਸ ਲਾਈ ਜਾਵਾਂਗੇ ਬਾਈ,
ਹਾਂ, ਲਓ ਜੀ
ਲਾ ਦੇਣੀ, ਲਾ ਵੀਡੀਓ ਤੇ ਮਾੜਾ ਸਿੱਧਾ ਰੱਖ ਇਧਰ ਨੂੰ ਯਾਰ,
ਆ ਕੀ ਸੀ ਓਏ?
ਪਾਣੀ ਦਿਓ, ਵਾਟਰ ਦਿਓ।
ਹਾਂ
ਆ ਕੀ ਸੀ ਓਏ?
ਪਰੇ ਨਹੀਂ ਮਨ ਬਾਈ ਜੀ,
ਬਾਲੀ ਨਹੀਂ ਆ ਪੱਖੇ ਤੇ ਬਾਬੇ। ਮੈਂ ਤਾਂ ਖੜ ਗਈ ਸੀ ਕਬੂਤਰੀ, ਖੜਦੀ ਖੜਦੀ ਰੁੜੀ ਆ।
ਹਾਂ, ਖੜ ਕੇ ਮਸਾਂ ਹੀ ਨਿਕਲੀ।
ਮਾੜੇ ਪਿੱਛੇ ਚੱਕ ਰੱਖ।
ਚੱਕ ਕੇ।
ਮੇਰਾ ਧਿਆਨ ਤਾਂ ਹੋ ਗਿਆ।
ਹਾਂਜੀ, ਦੇ ਦਿਓ ਪਾਣੀ।
ਕਹਿੰਦਾ ਨੀਵੀਂ ਨੀਵੀਂ ਤੁਰੀ ਫਿਰੂ ਕਿਰਾ।
ਕਿੰਨਾ ਪਾਣੀ ਹੋ ਗਿਆ ਜੀ?
ਇਹਨੂੰ ਦੇਤਾ 35, 30 ਤੇ 15 ਕਿੰਨਾ ਹੁੰਦਾ? 45, 45 ml ਦੇਤਾ ਬਾ।
45 ml ਪਾਣੀ ਬਸ ਲਾਸਟ ਸੀ ਇਹ।
45 ਬਹੁਤ ਆ ਯਾਰ, ਇਹ ਤੋਂ ਵੱਧ ਤਾਂ ਘੱਟ।
ਓਏ ਫੱਟੀ ਵਾਲੇ ਸਕੂਲ ਚ ਹੀ ਪੜ੍ਹੇ ਆ ਇਹ।
ਚਲ ਠੀਕ ਹੈ ਜੀ, ਫੱਟੀ ਠੀਕ ਹੈ ਜੀ, ਓਕੇ।
ਗਿਣਤੀ ਨਹੀਂ ਆਉਂਦੀ ਪੂਰੀ ਜਿਹੜੀ ਤੁਹਾਨੂੰ।
ਇਹਨੂੰ ਵੀ ਦੇ ਰੱਖਿਆ, ਇਹਨੂੰ ਵੀ ਹੋਰ ਦੇ ਦਈਏ।
ਇਹਨੂੰ ਦੇ ਦਾ
ਤਿਤਲੀ ਨੂੰ ਹੋਰ ਦੇਣਾ ਪਾਣੀ ਸੀ।
ਲਓ ਜੀ, ਪਿੰਜਰੇ ਦਾ ਬਾਹਰ ਖੋਲ ਕੇ ਰੱਖੀ, ਵਿੱਚ ਛੱਡ ਦਿਓ ਨਾਲ ਦੀ ਨਾਲ। ਤੇ ਲੱਗੀ ਜਾਂਦੇ ਓਲੇ ਬਈ, ਹੋਇਆ ਕੰਮ ਸਟਾਰਟ। ਲਗਭਗ 100 ਸੂ ਦੇ ਆਸੇ-ਪਾਸੇ ਕਬੂਤਰ ਹੋਊਗਾ, 100 ਪਲੱਸ ਕਬੂਤਰ ਹੋਣਗੇ ਨਾ। ਕਿੰਨੇ ਕਬੂਤਰ ਤਾਂ ਛੁੱਟ ਗਏ। ਆਹ ਦੇਖੋ, ਲੱਗ ਗਏ ਓਲੇ ਬਹੁਤ ਕਬੂਤਰਾਂ ਤੇ।
ਆ ਪਾਣੀ ਥੋੜਾ ਹੋਰ ਦੇ ਯਾਰ ਕਿ ਬਹੁਤ ਆ।
ਤੇ ਕਿੰਨਾ ਗਲਕਸ ਦਾ
ਪਾਣੀ ਤਾਂ ਉਹਨੇ ਆਪਾਂ ਪਹਿਲਾਂ ਹੀ ਕੱਢ ਦੇਣੇ 10
ਜਮਾ ਹੀ ਬਾਹਰ
ਨਹੀਂ, ਰਹਿਣ ਦੇ, ਬਹੁਤ ਆ, ਬਹੁਤ ਆ, ਬਹੁਤ
ml ਪਾਣੀ ਲਿਆ ਉਹਨੇ ਸਾਰਾ।
ਠੱਗ ਵੀ ਪਾਈ ਸੀ।
ਲੱਗੀ ਜਾਂਦੇ ਆ ਓਲੇ ਕਬੂਤਰਾਂ ਨੂੰ।
ਦੱਸ ਦੂੰਗਾ ਕੋਈ ਨਾ ਜੇ ਉਹ ਬਹਿ ਗਿਆ ਉਹ।
ਤੇ ਆ ਫੜੀ ਸੁਖਜਿੰਦਰ ਓਏ, ਮਾੜੀ ਮੋਟੀ ਲਾ ਦੀ। ਆ ਵੀ ਫੜ ਲਾ, ਇੱਕ ਹੱਥ ਨਾਲ ਆ ਜਾ ਤੁਰਿਆ। ਤੇਰੀ ਭੈਣ ਨੂੰ ਕੰਮ ਗਲਤ ਹੋਈ ਜਾਂਦਾ। ਚੱਲ ਕੋਈ ਨੀ।
ਚਲੋ ਜੀ
ਹੱਥ ਮਾਰੀ ਜਾਂਦਾ ਭੈਣ ਦਾ।
ਲੈ ਫਿਰ ਕੈਮਰਾ।
ਦੂਜਾ ਬੀਰੂ ਬੀਰੂ
ਮੈਂ ਹੁਣੇ ਮਾਂ ਮੋਹਰ ਲਵਾ ਕੇ ਛੱਡ ਬਾਈ।
ਬਿੱਕਰ ਮਹਿਣੀ ਵਾਲਾ।
ਕਿਵੇਂ ਆ?
ਇੱਕ ਮਿੰਟ, ਬੰਦਾ ਕਿੱਧਰ ਗਿਆ ਆਪਣਾ? ਜਗਸੀਰ ਕਿੱਥੇ ਹੈ?
ਬੰਦਾ ਕਿੱਧਰ ਗਿਆ?
ਲਵਾ ਜਗਸੀਰ, ਲਵਾਈ।
ਤਾਰੀ ਲਈ ਬਈ ਮੋਹਰ ਓਏ, ਉੱਲਾ ਲਾ ਦੇ ਬਾਈ ਹੁਣੀ ਦਵਾ ਦਵਾ ਯਾਰ।
ਆਇਆ ਜਗਸੀਰ ਓਏ।
ਕਿੱਥੋਂ ਲਾਉਂਗੇ?
ਛੱਡਤਾ ਜੀ, ਛੱਡਤਾ। ਓਕੇ।
ਮੈਂ ਮਗਰੋਂ ਬੁੜਕ ਗਿਆ, ਤੁਸੀਂ ਛੱਡਤਾ।
ਆਖਿਆ ਜੀ।
ਰਿਪੋਰਟਾਂ। ਲਓ ਜੀ, ਕਿੱਥੇ ਫਿਰਦੀ ਆ? ਆ ਗਿਆ ਹਨਾ ਆਪਣੇ ਨਾਲ ਆ ਜਾਂਦਾ ਕਿਹੜੀ ਨਿਗਾਹ ਮਰਾ ਦੇ ਮੈਂ ਕਿਹਾ ਤੁਹਾਡੀ। ਤੇ ਬਾਕੀ ਉਹ ਜਾਂਦਾ ਯਾਰ ਖੱਬਾ ਹਰਾ ਟੂਸਾ ਦੀਂਦਾ ਹੋਣਾ ਤੁਹਾਨੂੰ, ਪਤਾ ਨਹੀਂ ਕਿੱਧਰ ਗਿਆ ਹੁੰਦਾ, ਮੈਨੂੰ ਨਹੀਂ ਦੀਂਦਾ।
ਉਹ ਤੋਂ ਹੀ ਪਾ।
ਤੇ ਲਗਭਗ 104 ਕਬੂਤਰ ਨੂੰ ਉਹਨੂੰ ਹੀ ਲੱਗ ਗਏ।
104 104 ਹੁਣ ਜਾਂਦੇ ਹਲੇ ਓਏ।
ਤੇ ਕਰਾਊਡ ਚੈੱਕ ਕਰੋ ਬਾਬਿਓ, ਕਰਾਊਡ ਕਹਿੰਦੇ। ਕਬੂਤਰ ਕਿੱਥੇ ਆ?
ਆ ਗਿਆ।
ਉਹ ਜਾਂਦਾ ਨਾ, ਉਹ ਟੱਪ ਗਿਆ, ਉਹ ਜਾਂਦਾ, ਉਹ ਜਾਂਦਾ ਆਪਣੇ ਨਾਲ ਖੱਬਾ ਹਰਾ ਟੂਸਾ, ਉਹ ਜਾ ਰਹਾ ਸਾਹਮਣੇ। ਬੜੇ ਪਿੰਜਰੇ ਕਿੱਥੇ ਰੱਖਦੇ?
ਪਿੰਜਰੇ ਅੰਦਰ ਰੱਖ ਦੇ ਗਾੜੀ ਮੇ।
ਮੈਂ ਇੱਕ ਚੀਜ਼ ਵਿਖਾਉਣੀ ਸੀ ਕਿ ਲੌਕ ਕਰਤੀ ਨੇ। ਚੱਲ ਕੋਈ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ।
ਲੌਕ ਕਰਤੀ ਨੇ।
ਮਲਾ ਆਪਣੇ ਕੋਲ ਬਾਬਾ ਅੱਜ ਵੀ ਕਬੂਤਰ ਅੰਦਰ ਆਪਣੇ ਅੰਦਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਜੀ, ਕਹਿੰਦੇ ਖਿਡਾਰੀ ਤਾਂ ਮੁੜ ਚੱਲੇ ਘਰ ਨੂੰ, ਅਕਸਰ ਆਹੀ ਫਰਕ ਹੁੰਦਾ ਖਿਡਾਰੀ ਬੰਦਿਆਂ ਦਾ। ਸਮਝਦੇ ਹੋ ਤੁਸੀਂ ਯਾਰ, ਜਵਾਕ ਬਾਜੀ ਦੇ ਹੁੰਦੇ ਆ, ਜਿਹੜੇ ਮੇਨ ਖਿਡਾਰੀ ਉਹ ਘਰੇ ਕਬੂਤਰ ਸਾਂਭਦੇ ਹੁੰਦੇ ਜਾ ਕੇ। ਸਿਆਣੀ ਗੱਲ ਹੈ ਜਗਸੀਰ, ਠੀਕ ਹੈ। ਬਸ ਚੱਲਦੇ ਆ ਬਾਬੇ ਘਰੇ ਚੱਲਦੇ ਆ, ਬਾਜੀ ਬੂਜੀ ਬਾਅਦ ਚ ਵਿਖਾਵਾਂਗੇ ਤੁਹਾਨੂੰ ਹੱਥ ਨੇ ਜੇ ਫਿਰਦੇ ਹੋਏ ਤਾਂ। ਉਹ ਬਾਬਿਓ ਆ ਗਏ ਘਰੇ ਬਈ ਹਨਾ। ਤੇ ਇੱਕ ਮਿੰਟ। ਲਓ ਜੀ, ਹੁਣ ਚੱਲੇ ਆ। ਵੈਸੇ ਬਾਜੀ ਤੋਂ ਤਾਂ ਘਰੇ ਆ ਗਏ ਸੀ ਹਨਾ, ਉਸ ਤੋਂ ਬਾਅਦ ਥੋੜਾ ਜਿਹਾ ਕੰਮ ਆਇਆ ਸੀਗਾ ਫੱਤੇ ਕੇਰੇ ਹਨਾ, ਘੱਟੋ ਘੱਟ 20-25 ਕਿਲੋਮੀਟਰ ਹੋਊਗਾ। ਬਸ ਆ ਕੇ ਤੇ ਇੱਥੋਂ ਜਾਂਦੇ ਆ ਘਰ ਨੂੰ ਹਨਾ ਯਾਰ। ਮਾਲ ਬੇਘਟਾ ਹੋ ਗਿਆ, ਸੜਕਾਂ ਤੇ ਤਾਂ ਭੈਣ ਹੋਰ ਹੀ ਕੁਝ ਆ ਯਾਰ। ਚੱਲ ਗਏ ਛੇਤੀ ਛੇਤੀ ਬਾਬੇ, ਉਹ ਕੰਮ ਬਹੁਤ ਕਰਨੇ ਆ। ਉਹ ਪਤਾ ਨਹੀਂ ਕਿਹੜੇ ਪਿੰਡ ਆ ਗਏ ਬਾਬੇ ਉਹ ਯਾਰ, ਸਮਝ ਬਾਹਰ ਦੀ ਹੋਈ ਪਈ ਹੈ ਗੱਲ। ਮੈਨੂੰ ਤਾਂ ਲੱਗਦਾ ਕੰਮ ਗਲਤ ਹੋ ਗਿਆ। ਮੈਂ ਡਾਇਰੈਕਸ਼ਨ ਜਾਣਾ ਹੋਰ ਪਾਸੇ ਸੀ, ਜਾਈ ਹੋਰ ਪਾਸੇ ਜਾਂਦਾ ਹਨਾ। ਆਹ ਪਿੰਡ 'ਚ ਤਾਂ ਇਹ ਨਹੀਂ ਕਿ ਆਇਆ ਸੀਗਾ ਮੈਂ ਯਾਰ। ਖੜ ਜਾ, ਕਿਹੜਾ ਪਿੰਡ ਹੈ ਮਿੱਠੂ, ਕਿਹੜਾ ਤਾਂ ਟੱਪਿਆ ਆਇਆ ਮੈਂ। ਇੱਕ ਮਿੰਟ ਯਾਰ, ਮੈਪ ਖੋਲ ਕੇ ਵੇਖਣ ਦੇ ਮੈਨੂੰ ਨਾ ਵੀ ਕਿੱਧਰ ਆਊਗਾ। ਹਾਂਜੀ ਬਾਬਿਓ, ਆ ਗਏ ਪਰਲੇ ਘਰੇ ਵੀ ਰੋਟੀ ਰੂਟੀ ਖਾ ਕੇ। ਯਾਰ ਸਰੀਰ ਨੂੰ ਪਤਾ ਨਹੀਂ ਕੀ ਹੋਇਆ ਯਾਰ ਬਈ, ਹਨਾ ਜਮਾਂ ਹੀ ਡਾਊਨ ਵੱਜ ਗਿਆ। ਮੈਂ ਮਸਾਂ ਉੱਠ ਕੇ ਆਇਆ, ਮੈਂ ਘਰੋਂ ਰੋਟੀ ਖਾ ਕੇ ਨਾ ਮਸਾਂ ਹੀ ਪਹੁੰਚਿਆ ਇੱਥੇ ਆ ਕੇ ਹਨਾ। ਤੇ ਬਦਾਮ ਪਾਉਣੀ ਵੀ ਔਖੇ ਹੋਏ ਪਿਆ। ਚਲੋ ਕਬੂਤਰ ਤਾਂ ਨਹੀਂ ਉਡਾਏ ਗਏ, ਗੱਲ ਵੱਖਰੀ ਆ। ਤੜਕੇ ਬਾਈ ਤੇ ਆਵੜਾ ਦੋ ਮੈਂ ਕੰਮ ਜਾ ਵੜਿਆ ਹਨਾ, ਵੀ ਨਹੀਂ ਉਡਾਉਣ ਦਾ ਮੌਕਾ ਹੀ ਨਹੀਂ ਮਿਲਿਆ। ਚਲ ਛੱਡੋ, ਢੂਆ ਮਾਰੋ ਯਾਰ, ਕਬੂਤਰ ਅੱਜ ਉੜਦੇ ਵੀ ਨਹੀਂ ਸੀ ਮੇਰੇ ਤੋਂ। ਲਓ ਜੀ, ਤੇ ਕਬੂਤਰੀਆਂ ਚੱਕ ਲਿਆਂਦੀਆਂ ਵੀ ਸਾਰੀਆਂ ਬਦਾਮਾਂ ਵਾਲੀਆਂ, 2, 4, 6, 7, 8 ਤੇ 9, ਇਹਨਾਂ ਵਾਸਤੇ ਕੱਟੀ ਬਦਾਮ ਬਦੂਮ। ਤੇ ਬਾਕੀ ਵੀ ਅੱਜ ਦਿਨ ਬਹੁਤ ਭੈੜਾ ਬਣ ਗਿਆ, ਜਿੰਨਾ ਸੋਚਿਆ ਸੀ ਉਦੋਂ 3 ਡਿਗਰੀ ਵੱਧ ਬਣ ਗਿਆ ਯਾਰ, ਗੱਲ ਮੁੱਕੀ ਹਨਾ। ਤੇ ਇੱਕ ਥੋੜਾ ਜਿਹਾ ਉਦੋਂ ਵੀ ਗੇਮ ਦਾ ਵੀ ਫਰਕ ਪੈ ਜਾਂਦਾ। ਤੇ ਇੱਕ ਬਈ ਕਬੂਤਰ ਦੀ ਕੰਡੀਸ਼ਨ ਤੁਹਾਨੂੰ ਦੱਸੀ ਆ ਹਨਾ, ਕਬੂਤਰ ਕੱਲ ਬਿੱਠਾਂ ਚੁੱਕ ਗਿਆ ਸੀਗਾ। ਪਤਾ ਨਹੀਂ ਤੁਹਾਨੂੰ ਦੱਸਿਆ ਕਿ ਨਹੀਂ ਵੀ ਕੱਲ ਬਿੱਠਾਂ ਚੁੱਕ ਗਿਆ, ਬਦਾਮ ਰੋਕ ਗਿਆ, ਫਿਰ ਰਾਤ ਨੂੰ ਪਲਟਿਆ ਤੇ ਉਦੋਂ ਬਾਅਦ ਪਾਣੀ ਪੂਣੀ ਵੀ ਰੋਕ ਗਿਆ ਕਬੂਤਰ ਨੇ, ਨਾ ਤਾਂ ਬਣਿਆ ਪਾਣੀ ਖਿੱਚਿਆ ਸਵਾਰ ਕੇ ਹਨਾ। ਵੀ ਸਿੱਧਾ ਤੁਹਾਨੂੰ ਖੇਡ ਸਾਰਾ ਕੁਝ ਹੀ ਦੱਸੀ ਜਾਂਦਾ ਮੈਂ ਤਾਂ ਸਪਸ਼ਟ ਹੀ, ਵੀ ਪਹਿਲਾਂ ਬਦਾਮ ਰੋਕ ਗਿਆ, ਉਹ ਪਲਟੇ, ਫਿਰ ਫੋਕਾ ਪਾਣੀ ਦਿੱਤਾ, ਫੋਕਾ ਪਾਣੀ ਵੀ ਨਹੀਂ ਖਿੱਚਿਆ, ਬਣਿਆ ਪਾਣੀ ਦਿੱਤਾ, ਉਹ ਵੀ ਨਹੀਂ ਖਿੱਚਿਆ। ਮਤਲਬ ਵੀ ਖਿੱਚਿਆ ਪਰ ਇੰਨਾ ਕੁ ਜਮਾਂ ਹੀ ਘੱਟ ਪਾਣੀ ਖਿੱਚਿਆ ਯਾਰ ਹਨਾ, ਵੀ ਨਾਰਮਲ ਕਬੂਤਰ ਨਾਲੋਂ ਬਹੁਤ ਘੱਟ ਪਾਣੀ ਖਿੱਚਿਆ ਕਬੂਤਰ ਨੇ, ਓਨਾ ਸਮਾਨ ਤੋਰੇ ਹੀ ਨਹੀਂ ਜਿੰਨਾ, ਮਤਲਬ ਇਹਨੂੰ ਗੇਮ ਤੇ ਹੀ ਨਹੀਂ ਚੜਿਆ ਕਬੂਤਰ ਆਪਣਾ ਯਾਰ ਹਨਾ। ਤੇ ਚਲੋ ਵੀ ਜਿੰਨਾ ਵੀ ਉੱਡ ਜੂਗਾ ਹਨਾ ਅੱਜ ਵੀ ਠੀਕ ਆ, ਉਹਨੇ ਚ ਬਸ ਸਹੀ ਆ। ਹੁਣ ਆਪ ਨੂੰ ਪਤਾ ਨਾ ਵੀ ਅੱਜ ਕਬੂਤਰ ਦੀ ਚਾਲ ਵੀ ਤੜਕੇ ਮੰਨ ਕੇ ਚਲੋ ਤਾਂ ਬੰਦ ਉੱਡਦਾ ਕਬੂਤਰ, ਉੱਥੇ ਨੀਵਾਂ ਨੀਵਾਂ ਫਿਰਦਾ। ਮੈਨੂੰ ਫੋਨ ਆਇਆ ਸੀਗਾ, ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ, ਚਲੋ ਹਨਾ, ਕੋਈ ਚੱਕਰ ਨਹੀਂਗਾ। ਪਤਾ ਹੀ ਆ ਹੁਣ ਵੀ ਜਿਹੜਾ ਕੁਝ ਕਰਕੇ ਛੱਡਿਆ ਆਪਾਂ ਤੇ ਉਹੋ ਜਿਹਾ ਹੀ ਉੱਡੂਗਾ ਬਈ। ਲਓ ਜੀ, ਰੱਖੀ ਬਦਾਮ ਕਬੂਤਰਾਂ ਨੂੰ ਹਨਾ। ਇੱਧਰ ਗੁਲਾਬੀ ਟੂਸੇ ਟੌਰੀ ਵਾਲੀ ਸ਼ਾਹ ਅੱਖੀ ਹੋ ਗਈ ਪਹਿਲੇ ਨੰਬਰ ਤੇ। ਆਇਆ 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 ਪੁੱਤ। ਤੇ ਇੱਧਰ ਦੂਜੇ ਨੰਬਰ ਤੇ ਹੋ ਗਈ ਆਪਣੀ ਆਹ ਹਰੀ ਕਾਂਤ ਵਾਲੀ। ਆਇਆ ਆਇਆ ਖੰਡ। ਕਬੂਤਰੀ ਨੰਬਰ 4 ਨੂੰ ਵੀ ਰੱਖ ਦੇ ਬਦਾਮ ਆਪਣੀ ਨੂੰ। ਆਇਆ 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 ਪੁੱਤ। ਟੂਸੇ ਡੰਡਿਆਂ ਨੂੰ ਰੱਖ ਤੇ। ਇਹਨਾਂ ਵਾਸਤੇ ਵੀ ਕੱਟਾਂ ਯਾਰ ਛੇਤੀ ਛੇਤੀ। ਲਓ ਜੀ, ਤੇ ਇੱਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਰੱਖ ਦੇ ਬਦਾਮ। ਆਇਓ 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 ਖੰਡੋ, ਖਾ ਲਓ। ਉਹ ਚੱਕਰ ਕੀ ਹੋਇਆ ਯਾਰ, ਪਤਾ ਹੀ ਨਹੀਂ ਲੱਗਿਆ ਹਨਾ। ਇਹ ਦੋਵਾਂ ਦੇ ਊਂ ਤਾਂ ਅੱਡੋ ਅੱਡ ਪਾਉਣੇ ਹੁੰਦੇ ਆ, ਉਹ ਇਕੱਠੇ ਹੀ ਕੱਟੀ ਗਿਆ, ਪਤਾ ਨਹੀਂ ਕਿੱਧਰ ਸੀ ਦਿਮਾਗ, ਇੰਨੇ ਸਾਰੇ ਹੋ ਗਏ, ਮੈਂ ਚੱਲ ਪਾ ਦਿੰਦੇ ਆ, ਕੋਈ ਗੱਲ ਨਹੀਂ। ਲਓ ਜੀ, ਤੇ ਆਹ ਦੋ ਕਬੂਤਰਾਂ ਨੂੰ ਹੋਰ ਬਦਾਮ ਰੱਖ ਕੇ। ਪਹਿਲੇ ਨੰਬਰ ਤੇ ਕਸ਼ਕਾਂਤ ਵਾਲੀ। ਆਇਆ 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 ਪੁੱਤ। ਤੇ ਇੱਧਰ ਆ ਗਈ ਜੀ ਢੇਡੇ ਟੂਸੇ ਵਾਲੀ ਕਾਲੀ ਚੀਨੀ। ਆਇਆ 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 ਆਇਆ। ਤੇ ਇਹਨਾਂ ਤਿੰਨਾਂ ਨੇ ਵੀ ਖਾ ਲਏ, ਸਿਰਫ ਇੱਕ ਕਬੂਤਰੀ ਰਹਿ ਗਈ, ਉਹਦੇ ਵਾਸਤੇ ਆਪਾਂ ਕੱਟ ਦਿੰਦੇ ਆ ਬਦਾਮ ਬਸ। ਲਓ ਜੀ, ਤੇ ਇੱਧਰ ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ ਨੂੰ ਵੀ ਰੱਖ ਦਿਓ ਬਦਾਮ। ਆਇਆ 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 ਪੁੱਤ। ਤੇ ਆਹ ਦੋ ਕਬੂਤਰ ਹੋਰ ਲਿਆਂਦੇ ਬਈ ਹਨਾ। ਪਹਿਲਾਂ ਤਾਂ ਇਹਨਾਂ ਨੂੰ ਦਵਾਈ ਦੇਵਾਂ ਆਪਣੀ। ਦਵਾਈ 'ਚ ਬੇਸਿਕਲੀ ਹੈ ਕਿ ਬਸ ਕੱਲਾ ਲਿਵਰ ਟੌਨਿਕ ਹੀ ਆ ਤੇ ਤਾਕਤ ਹੈ। ਲਓ ਜੀ, ਤੇ ਲਾਸਟ ਕਬੂਤਰੀ ਛੱਡ ਦੇ ਗੁੱਡੇ ਦੀ ਬਈ ਆਪਾਂ ਹਨਾ। ਚੱਲ ਖੰਡ। ਕਬੂਤਰੀਆਂ ਸਾਰੀਆਂ ਨੂੰ ਬਦਾਮ ਪੈ ਚੁੱਕੇ ਆ ਤੇ ਹੁਣ ਹੈਗੀ ਇਹਨਾਂ ਦੀ ਦਾਣਿਆਂ ਦੀ ਵਾਰੀ। ਲਓ ਜੀ, ਤੇ ਇੱਧਰ ਗੁਲਾਬੀ ਟੂਸਿਆਂ ਤੇ ਟੌਰੀ ਵਾਲੇ ਨੂੰ ਰੱਖ ਦਈਏ ਬਦਾਮ। ਆਇਆ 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 ਪੁੱਤ। ਤੇ ਮੋਜਾ ਰਹਿ ਗਿਆ ਹਨਾ, ਇਹਦੇ ਵਾਸਤੇ ਕੱਟ ਦਈਏ ਕਿ ਉਦੋਂ ਪਹਿਲਾਂ ਕਬੂਤਰਾਂ ਨੂੰ ਦਾਣੇ ਪਾਇਆ ਵਾਂ। ਲਓ ਜੀ, ਰੱਖੀਏ ਦਾਣੇ ਇੱਧਰ ਕਬੂਤਰਾਂ ਨੂੰ। ਆਇਓ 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 ਖੰਡੋ। ਆਂਡੇ ਕਿਵੇਂ ਰੁੜੇ ਫਿਰਦੇ ਇਹਨਾਂ ਦੇ, ਚੱਲ ਇੱਕ ਪਾਸੇ ਕਰ ਦਿੰਨੇ ਆ। ਲਓ ਜੀ, ਤੇ ਇੱਧਰ ਮੋਜੇ ਨੂੰ ਵੀ ਰੱਖ ਦਈਏ। ਆਇਆ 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 ਪੁੱਤ।
ਤੇ ਮੋਜੇ ਦੇ ਨਾਲ ਨਾਲ ਬਲੈਕੀ ਨੂੰ ਵੀ ਰੱਖ ਦਈਏ। ਆਇਆ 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 ਬਲੈਕੀ ਏ, ਖਾ ਲਾ ਤੂੰ ਵੀ। ਲਓ ਜੀ, ਬਸ ਆਹ ਦੋ ਰਹਿ ਗਏ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ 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 ਪੁੱਤ। ਲਓ ਜੀ, ਤੇ ਇੱਧਰ ਪੱਠੇ ਤੇ ਪੱਠੀਆਂ ਵਾਸਤੇ ਠੰਡਾ ਪਾਣੀ ਵੀ ਕੱਢ ਲਿਆ। ਉਹ ਚੱਕਰ ਕੀ ਆ, ਪੀਪੀਆਂ ਵਾਲਾ ਪਾਣੀ ਤੁਹਾਨੂੰ ਪਤਾ ਤਪ ਜਾਂਦਾ ਬਈ, ਹਨਾ? ਤੇ ਫਿਰ ਜਦੋਂ ਪਾਉਣਾ ਉਦੋਂ ਆਪਾਂ ਨੂੰ ਨਵਾਂ ਹੀ ਕੱਢ ਕੇ ਪਾਉਣਾ ਪੈਂਦਾ ਤਾਜ਼ਾ ਪਾਣੀ ਠੰਡਾ। ਤੇ ਕੋਈ ਨਾ, ਉਹ ਵੀ ਲਿਆਵਾਂਗੇ, ਆਪਣੀਆਂ ਕੁੱਜੇ ਵੀ ਲਿਆਵਾਂਗੇ, ਬਸ ਥੋੜੇ ਜਿਹੇ ਨਾ ਸਮਝਦੇ ਹੋ ਤੁਸੀਂ, ਥੋੜਾ ਜਿਹਾ ਰੁਕੋ। ਤੇ ਬਾਕੀ ਬਈ ਦਿਨ ਬੜਾ ਖੁੱਲਿਆ ਅੱਜ, ਸਿਰੇ ਹੀ ਲੱਗੀ ਪਈ ਆ, 38 ਡਿਗਰੀ ਟੈਂਪਰੇਚਰ ਹੈ ਮੇਰੇ ਵੀਰੋ। ਹਾਂਜੀ ਬਾਬਿਓ, ਬਦਾਮਾਂ ਵਾਲੇ ਕਬੂਤਰਾਂ ਦਾ ਕੰਮ ਕਲੀਅਰ ਹੈ ਬਾਈ। ਆ ਲਾਸਟ ਦੋ ਕਬੂਤਰ ਹੈ, ਬਲੈਕ ਹੀ ਆ ਤੇ ਮੋਜਾ ਆਪਣਾ, ਤੇ ਇਹਨਾਂ ਨੂੰ ਵੀ ਖੁੱਡੇ ਛੱਡ ਦਈਏ ਆਪਾਂ। ਇੱਕ ਮਿੰਟ, ਆਇਓ ਆਇਓ ਆਇਓ, ਚਲੋ ਪੁੱਤ। ਲਓ ਜੀ, ਠੰਡਾ ਠੰਡਾ ਵਾਟਰ ਵੀ ਰੱਖ ਦਈਏ ਕਬੂਤਰਾਂ ਨੂੰ। ਆਇਓ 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 ਪੁੱਤ ਓਏ। ਵੇਖੋ ਆਉਂਦੇ ਭੱਜ ਭੱਜ ਕੇ ਹੁਣ ਤਾਂ ਕਿਵੇਂ ਪਾਣੀ ਨੂੰ ਨਾਲ ਦੀ ਨਾਲ ਢਾਹ ਕੇ ਦੇ ਕੇ। ਇੱਕ ਮਿੰਟ, ਇੱਕ ਮਿੰਟ ਬੇਬੀ ਰੁਕੋ, ਗਰਮੀ ਹੋ ਗਈ ਨਾ। ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ ਬਈ ਪਾਣੀ। ਆਇਓ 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 ਆਇਓ, ਵੇਖੋ ਆਉਂਦੀਆਂ ਭਾਈ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਵੀ ਰੱਖੀਏ ਦਾਣੇ, ਹਨਾ। ਸੌਂ ਗਿਆ ਸੀ ਬਾਬੇ ਹੁਣ ਥੋੜਾ ਜਿਹਾ ਟਾਈਮ, ਨਾਲੇ ਇਹਨਾਂ ਨਾਲ ਫੋਨ ਫਾਨ ਚਾਰਜ ਕਰ ਲਿਆ ਮੈਂ ਕਾਰ ਚਲਾ ਕੇ। ਇੱਕ ਮਿੰਟ, ਪਹਿਲਾਂ ਤਾਂ ਕਬੂਤਰਾਂ ਨੂੰ ਰੱਖੀਏ। ਵੈਸੇ ਤਾਂ ਪਈ ਸੀ ਨਾ ਅੱਗੇ, ਪਰ ਹੁਣ ਕੀ ਕਰੀਏ, ਜਾਣਾ ਆਪਾਂ ਬਾਜੀ ਤੇ। ਆਇਓ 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 ਪੁੱਤ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ। ਆਇਓ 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 ਖੰਡੋ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖਤਾ ਪਾਣੀ, ਹਨਾ। ਤੇ ਓਕੇ ਹੋ ਗਈ ਰਿਪੋਰਟ। ਬਲਜੀਤ ਵੀ ਪਹੁੰਚ ਗਿਆ। ਹੁਣ ਕਰਦੇ ਆ ਤਿਆਰੀ ਬਾਜੀ ਤੇ ਜਾਣ ਦੀ, ਠੀਕ ਹੈ ਕਿ ਨਹੀਂ? ਵੈਸੇ ਤਾਂ ਸਰੀਰ ਮੇਰਾ ਤਾਂ ਨੂੰ ਸੈੱਟ ਨਹੀਂਗਾ, ਪਰ ਚੱਲਾਂਗੇ ਫਿਰ ਵੀ। ਇੱਕ ਮਿੰਟ, ਪਹਿਲਾਂ ਅੰਦਰ ਚੱਲੀਏ। ਲਓ ਜੀ, ਤੇ ਇੱਧਰ ਆਹ ਵਿੰਡੋ ਵੀ ਖੋਲ ਦਈਏ। ਮੇਰੀ ਤਾਂ ਨਿਗਾਹ ਹੀ ਹੁਣ ਪਈ ਹੈ ਵੀ ਤੜਕੇ ਦੀ ਆਪਾਂ ਵਿੰਡੋ ਹੀ ਨਹੀਂ ਖੋਲੀ ਮੇਰੇ ਵੀਰੋ। ਚਲੋ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਦਾਣੇ ਇਹਨਾਂ ਕੋਲੇ ਪਏ ਆ ਬਈ, ਹਨਾ। ਪਾਣੀ ਵੇਖ ਲੈਣਾ ਜੀ।
ਰਾਤ ਨੂੰ 12 ਵਜੇ
ਘਰੇ ਜਿੰਦੇ ਕੁੰਡੇ ਗਏ ਲਾ ਤੇ ਛਤਰੀ ਤੇ ਟਾਂਗੀ ਲੈ ਚੱਲ ਗਏ। ਵੈਸੇ ਤਾਂ ਦਿਨ ਬਹੁਤ ਖੜਾ ਹਜੇ। ਕਿੰਨਾ ਵਜੇ ਬਲਜੀਤ ਹਜੇ ਯਾਰ? ਕਿੰਨਾ ਟਾਈਮ ਹੋ ਗਿਆ?
3 ਵੱਜ ਗਏ।
3 ਵੱਜ ਗਏ, ਹਜੇ ਤਾਂ 3 ਘੰਟੇ ਪਏ ਐ। ਚੱਲੀਏ ਫਿਰ ਲੈ ਕੇ ਛਤਰੀਆਂ ਮੰਜੀਆਂ। ਪਿਉਰੀ ਆ ਗਏ, ਛਤਰੀ ਸੁਤਰੀ ਸਾਂਭਤੀ ਸੋਭਦੀਪ ਘਰੇ। ਮਾਸੀ ਕਹਿਣ ਲੱਗੀ ਚਾਹ ਚੂਹ ਪੀ, ਮੈਂ ਕਿਹਾ ਕੱਲਾ ਪਾਣੀ ਪੀ ਜਾਂਦੇ ਆ, ਇੰਨਾ ਬਹੁਤ ਹੈ। ਪਹੁੰਚ ਗਏ ਆ ਬਾਜੀ ਵਾਲੇ ਪਿੰਡ ਝੁੰਬੇ। ਝੁੰਬੇ ਆ ਗਏ ਬਲਜੀਤ, ਠੀਕ ਹੈ, ਓਕੇ ਸਰ। ਲਓ ਜੀ, ਮਰਾ ਕੇ ਤੁਹਾਡੀ ਕਬੂਤਰ ਤੇ ਨਿਗਾਹ। ਇਹ ਕਬੂਤਰ ਵੀ ਦਿਸ ਗਿਆ ਸੀ ਆਪਣਾ ਬਈ, ਹੋ ਜਾਂਦਾ ਮੈਨੂੰ ਲੱਗਦਾ। I think so. ਖੜ ਜਾਓ, ਇੱਕ ਮਿੰਟ ਰੁਕੋ, ਇੱਕ ਮਿੰਟ। ਹੁਣੇ ਦਿਸਿਆ ਸੀ ਕਬੂਤਰ ਨਾ,
ਕਬੂਤਰ ਤਾਂ ਦਿਸ ਗਿਆ ਸੀ, ਆ ਗੇੜਾ ਜਿਹਾ ਪਾਈ ਜਾਂਦਾ ਹੋਊਗਾ।
ਇੱਕ ਵਾਰੀ ਦਿਖਾ ਦਿਆਂਗੇ। ਮੈਂ ਕਿਹਾ ਹੋ ਨਹੀਂ ਫਿਰਦਾ ਵਿਚਾਲੇ, ਹੋ ਟੂਸਾ ਭਕਾਉਂਦਾ ਇਕੱਲਾ ਹੀ।
ਹਰਾ ਹੀ ਆ ਉਹ, ਨਹੀਂ ਟਾਵਰ ਦੇ ਪਿੱਛੇ ਕਿ ਗੁਲਾਬੀ ਆ ਉਹ?
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਟੱਪ ਗਿਆ।
ਐ ਇਹ ਨਹੀਂ।
ਇਹ ਨਹੀਂ।
ਠੀਕ ਆ, ਓਕੇ ਆ। ਬਾਕੀ ਬੈਠੇ ਆ, ਹੁਣੇ ਸਿਰ ਉੱਤੇ ਆ ਕੇ ਗਿਆ।
ਟੱਪ ਗਿਆ, ਉਹ ਗੇੜਾ ਜਿਹਾ ਲੰਮਾ ਪਾ ਗਿਆ।
ਆਂਦਾ ਉਹ ਦੇਖੋ, ਮੁੜੀ ਆਂਦਾ ਹੈ, ਉਹ ਆਂਦਾ ਯਾਰ ਬਾਬੇ ਯਾਰ। ਚਲੋ ਕੋਈ ਗੱਲ ਨਹੀਂ, ਫਿਰ ਵਿਖਾਵਾਂਗੇ ਯਾਰ, ਬਸ ਕੋਈ ਚੱਕਰ ਵਾਲੀ ਗੱਲ ਨਹੀਂ, ਬੈਠ ਆਵਾਂਗਾ ਨੇ ਸੰਗਤਾਂ। ਹਾਂਜੀ ਬਾਬਿਓ, ਤੇ ਕਬੂਤਰ ਕੱਟਿਆ ਗਿਆ ਵੀ ਆਪਣਾ। ਲਗਭਗ ਟਾਈਮ ਲੱਗਿਆ ਸੀਗਾ ਕਬੂਤਰ ਤੇ 4:25 ਤੋਂ, ਉਹ 5:25 ਤੋਂ 5:55 ਤੱਕ ਹਨਾ, ਤੇ ਜਮਾ ਲਾਸਟ ਟਾਈਮ 'ਚ ਕੱਟਿਆ ਗਿਆ। ਐਂਡ ਵਾਲੇ ਟਾਈਮ 'ਚ 7-8 ਕਬੂਤਰ ਚੜੇ ਸੀਗੇ, 7-8 ਚ ਸਾਰੇ ਮੁੜੇ ਆਏ, ਸਿਰਫ ਦੋ ਕਬੂਤਰ ਨਹੀਂ ਮੁੜੇ, ਇੱਕ ਤਾਂ ਆਪਣਾ ਸੀਗਾ ਤੇ ਇੱਕ ਸ਼ਾਇਦ ਪਤਾ ਨਹੀਂ ਹੋਰ ਕਿਹਦਾ ਕਬੂਤਰ ਸੀਗਾ। ਜਮਾ ਐਂਡ ਵਾਲੇ ਟਾਈਮ 'ਚ ਭੱਜ ਗਿਆ ਪਤੰਦਰ ਯਾਰ, ਚੱਕਰ ਮਾਰ ਕੇ ਚੜ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਆਸੇ-ਪਾਸੇ ਪਿੰਡਾਂ 'ਚ ਨਾ ਇੱਕ ਦੋ ਪਿੰਡਾਂ 'ਚ ਦੇਖ ਆਉਣੇ ਆ ਯਾਰ, ਜੇ ਕਿਤੇ ਇੱਥੇ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਹਾਂਜੀ ਬਾਬਿਓ, ਤੇ ਬਈ ਕਬੂਤਰ ਆਪਣਾ ਉੱਥੋਂ ਹਿੱਲ ਕੇ ਤੇ ਚੁੱਗੇ ਕਲਾਂ ਆ ਗਿਆ ਹਨਾ, ਨਾਲ ਦੇ ਪਿੰਡ ਆ ਗਿਆ ਕਬੂਤਰ ਆਪਣਾ ਇੱਥੇ ਖੱਬੇ ਟੂਸੇ ਵਾਲਾ। ਕਬੂਤਰ ਦੇਖ ਲਿਆ ਆਪਾਂ ਤੇ ਕੋਈ ਚੱਕਰ ਨਹੀਂ, ਬਿਠਾਉਣ ਦੀ ਟਰਾਈ ਕਰਦੇ ਆ ਆਪਾਂ। ਇੱਥੋਂ ਸੱਜੇ ਚੱਲੀ, ਸੱਜੇ ਚੱਲ ਇੱਥੋਂ ਸੱਜੇ। ਲਓ ਜੀ, ਆ ਆਉਂਦਾ, ਇਹ ਫਿਰਦਾ ਹੈ ਪਿੰਡ ਚੁੱਗੇ ਕਲਾਂ। ਆਇਆ, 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 ਆਇਆ ਰੇ, ਆਇਆ, ਆਇਆ, ਆਇਆ ਪੁੱਤ, ਆਇਆ, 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 ਆਇਆ। ਲਓ ਜੀ, ਕਬੂਤਰ ਤਾਂ ਬੈਠ ਗਿਆ ਇੱਧਰ, ਪਰ ਆਪਣੀ ਛਤਰੀ ਤੇ ਨਹੀਂ ਬੈਠਾ ਨਾ, ਉਹ ਛਤਰੀ ਤੇ ਬਹਿ ਗਿਆ ਕਿ ਫੇਰ ਉਡਾਤਾ। ਵਾਹ, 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 ਫੇਰ ਉਡਾਤਾ। ਕੋਈ ਨਾ, ਘਰ ਤਾਂ ਆਹੀ ਹੈ। ਆਪਣੀ ਛਤਰੀ ਹੈ ਨਹੀਂ ਸੀ ਬਾਬੇ ਉਹਨੇ, ਤੁਹਾਨੂੰ ਪਤਾ ਹਨਾ, ਬੋਲਦਾ ਇੰਨਾ ਮਿੱਠਾ ਕਬੂਤਰ, ਨਾਲ ਦੀ ਨਾਲ ਹੀ ਆ ਗਿਆ ਸੀਗਾ ਬੋਲ ਮਾਰੇ ਤੋਂ ਤਾਂ। ਹੁਣ ਬਿਨਾਂ ਛਤਰੀ ਤੋਂ ਕਿੱਥੇ ਬੈਠੇ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੁਕ ਜਾ, ਰੁਕ ਜਾ। ਬਿਠਾ ਲਿਆ ਬਾਈ ਨੇ, ਲਾ ਕੇ ਦੇਈ ਜਾਂਦਾ। ਕਿਵੇਂ ਜੀ? ਨਾ ਨਾ, 1% ਵੀ ਹੈ ਨਹੀਂ ਬਾਈ ਯਾਰ, ਜਾ ਯਾਰ। ਉਹ ਨਹੀਂ, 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 ਕੋਈ ਚੱਕਰ ਵਾਲੀ ਗੱਲ ਹੀ ਨਹੀਂ ਆ।
ਮੇਰੇ ਬਿਮਾਰੀ ਨਾ ਕਬੂਤਰਾਂ ਨੂੰ।
ਤੁਹਾਡੇ? ਹਾਂ। ਅੱਛਾ। ਕਿਹੜੇ ਪਾਸੇ, ਕਿਹੜੇ ਖੁੱਡਿਆਂ 'ਚ ਫਿਰ ਬਾਈ ਹੁਣੇ? ਇਹਨਾਂ 'ਚ ਹੈ? ਠੀਕ ਹੈ।
ਗਿਆ। ਲਓ ਜੀ, ਇਹ ਕਬੂਤਰ ਸੀ ਬਾਈ ਨੇ ਦੇਤਾ ਬਾ ਕੇ। ਨਹੀਂ ਓਏ, ਬਹੁਤ ਮਾੜੀ ਕੀਤੀ ਐਂਡ ਵਾਲੇ ਟਾਈਮ 'ਚ ਯਾਰ ਇਹਨੇ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਯਾਰ। ਤੇ ਲੈ ਚੱਲੀਏ ਬਈ ਹੁਣ ਹਨਾ ਇਹਨੂੰ। ਕੀ ਯਾਰ ਦੇਖਿਓ ਕਿੱਡੀ ਯਾਰ ਠੱਗੀ ਮਾਰੀ ਕਬੂਤਰ ਨੇ, ਜਮਾਂ ਐਂਡ ਵਾਲੇ ਟਾਈਮ 'ਚ ਭੱਜ ਕੇ ਹਨਾ ਇੱਥੇ ਬੋਲ ਮਾਰੇ ਤੋਂ ਗੜੱਚ ਦੇ ਛਤਰੀ ਜਾ ਕੇ ਬਹਿ ਗਿਆ। ਚਲੋ ਆਪਣੇ ਕੋਲ ਆਪਣੀ ਛਤਰੀ ਹੈ ਨਹੀਂ ਸੀ, ਖਾਲੀ ਹੱਥ ਆਏ ਸੀ ਹਨਾ ਬਈ। ਤੇ ਫਿਰ ਵੀ ਕਬੂਤਰ ਨੇ ਵੀ ਕਿੰਨੀ ਸਿਆਣਪ ਵਿਖਾਈ ਹਨਾ, ਵੀ ਬੋਲ ਕਿੰਨਾ ਮੰਨਿਆ ਕਬੂਤਰ ਨੇ ਤੇ ਛਤਰੀ ਤੇ ਹੀ ਚੜਿਆ, ਐ ਨਹੀਂ ਹੋਇਆ ਵੀ ਕਿਸੇ ਦੀ ਊਂ ਚੜ ਗਿਆ ਹੋਵੇ ਹਨਾ। ਤੇ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਠੀਕ ਆ ਬਾਬਾ ਜੀ, ਚੱਲਦੇ ਆ, ਬਾਏ ਬਾਏ, ਲਵ you, ਫੇਰ ਮਿਲਾਂਗੇ ਕਿਸੇ ਦਿਨ ਆਏ ਇੱਧਰ ਨੂੰ ਬਾਜੀਆਂ ਤੇ। ਤੇ ਹੁਣ ਚੱਲਦੇ ਆਂ ਵੀ ਆਪਣੇ ਜਗਸੀਰ ਵਾਲਾ ਕਬੂਤਰ ਰਹਿੰਦਾ ਹਜੇ, ਗੋਸ਼ੇ ਵਾਲਾ ਕਬੂਤਰ ਆਪਣੇ ਦੋ ਤਿੰਨ ਫਿਰਦੇ ਆ ਉੱਥੇ, ਰੱਖ ਲੈ ਕਬੂਤਰ ਵੀ ਸਾਂਭਾਂਗੇ, ਕੋਈ ਗੱਲ ਨਹੀਂ, ਇੱਕ ਅੱਧਾ ਤਾਂ ਕਰਾਂਗੇ ਹਿਸਾਬ 'ਚ ਸਾਂਭਾਂਗੇ। ਫਿਰਦੇ ਆ ਜੇ ਕਬੂਤਰ ਆਪਣੇ, ਟੈਨਸ਼ਨ ਕੋਲ ਲੈਤੀ ਆ ਤੂੰ, ਕੋਈ ਨਾ ਪੁੱਤ ਤੈਨੂੰ ਫੇਰ ਉਡਾਵਾਂਗੇ ਤੇਰੇ ਗਰਾਰੀ ਹੈ। ਗਿਫਟੀ ਤੇ ਫਿਰਦੇ, ਗੋਸ਼ੇ ਦਾ ਫਿਰਦਾ ਹਜੇ। ਹਾਂ ਲਓ ਜੀ, ਪਹੁੰਚ ਗਏ ਆ ਪਿੰਡ ਫੇਰ ਝੁੰਬੇ। ਹਾਏ ਜੇ ਕਿਤੇ ਇੱਥੇ ਹੁੰਦਾ ਹੁਣ ਬਹਾ ਕੇ ਸਾਂਭ ਦਿੰਦੇ ਤੈਨੂੰ ਸ਼ੇਰਾ। ਅੱਖਾਂ ਨੇ ਨਸ਼ੇੜੀ ਮੇਰੀਆਂ, ਕਹਿੰਦਾ ਅੱਖਾਂ ਨੇ ਨਸ਼ੇੜੀ ਮੇਰੀਆਂ। ਲਓ ਜੀ, ਆਹ ਹੈ ਦੋਵੇਂ ਸਵੇਰੇ ਵਾਲੇ ਕਬੂਤਰ, ਕਰਤ ਵਾਲੇ ਦੋਵੇਂ ਕਾਬੂ। ਤੇ ਆਪਣਾ ਆਹ ਕਬੂਤਰ ਆ ਗਿਆ ਦੂਸਰ ਚ ਜਗਸੀਰ ਵਾਲਾ, ਤੇ ਆਹ ਆ ਗਿਆ ਆਪਣਾ ਤੀਸਰ ਚ, ਠੀਕ ਹੈ। ਇਹ ਸਿੱਧਾ ਇਹ ਬੰਦੀ ਪਾ ਕੇ ਉੱਡੂਗਾ ਹੁਣ ਇੱਕ ਦਿਨ ਦੀ, ਤੁਸੀਂ ਸਮਝਦੇ ਹੀ ਹੋ। ਇਹਨੇ ਤਾਂ ਲਵਾ ਲਈ ਦੂਜੀ ਮੋਹਰ ਮੋਢੇ ਤੇ। ਕਬੂਤਰ ਥੋੜਾ ਜ਼ੋਰ ਵੱਧ ਲੱਗ ਗਿਆ ਕਬੂਤਰ ਦੇ ਦਾ ਨਾ, ਵੱਧ ਲੱਗ ਗਿਆ ਨਾ ਇਹਦਾ, ਠੀਕ ਆ।
ਇੱਧਰ ਵੀ ਲਾ ਲੈ, ਵੱਧ ਲੱਗ ਗਿਆ ਜੋਰ, ਹਾਂ ਵੱਧ ਲੱਗ ਗਿਆ ਜੋਰ।
ਇਹਨੂੰ ਕੋਈ ਚੱਕਰ ਨਹੀਂ। ਆ ਬਾਈ ਯਾਰ ਨੂੰ ਦਿਖਾ ਕੇ ਆਇਆ ਮੈਂ, ਕਹਿੰਦੇ ਭਾਵੇਂ ਸਿਰੇ ਹੀ ਪਿਆ ਯਾਰ, ਕਹਿੰਦੇ ਆ ਤਾਂ ਯਾਰ ਸਿਰੇ ਹੀ ਪਿਆ, ਥੱਲੋਂ ਵੀ ਕਹਿੰਦੇ ਗੁਲਾਬੀ ਪਿਆ, ਇਹ ਉੱਤੇ ਕੀ ਹੋਊਗਾ ਕਹਿੰਦੇ, ਉਹਦੇ ਹੀ ਮੁੜ ਜਾਂਦਾ ਕਹਿੰਦੇ ਤਾਂ। ਲੈ ਇਹਨੂੰ ਚੁੱਪਰ ਨੂੰ ਪਾਣੀ ਪਾ ਕੇ ਫੜ, ਵੀਡੀਓ ਬਣਾ ਬਲਜੀਤ।
ਇੱਕ ਮੁੱਕਾ ਹੋਰ ਹੈਗਾ, ਲੈਣਾ ਮੁੱਕਾ ਹੋਰ?
ਇੱਕ ਮਿੰਟ, ਆਇਆ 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 ਆਇਆ,
ਉਹ ਹੈਗਾ ਸਿਰ ਤੇ। ਨੰਬਰ ਮੇਰੇ ਕੋਲ ਹੈਗਾ ਤੇਰਾ, ਮੈਂ ਆਪੇ ਗੱਲ ਕਰ ਲਵਾਂ।
ਬਸ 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 ਬਸ, ਚੱਲ ਪਿੱਛੇ। ਹੁਣ ਲਓ ਜੀ, ਰੌਣਕ ਮੇਲਾ ਵੇਖੋ ਕਿਸ ਹਿਸਾਬ ਤੇ ਲੱਗਿਆ ਪਿਆ। ਇਧਰ ਜੀ ਜੀਵਨ ਜੀ ਵੀ ਪਹੁੰਚੇ ਹੋਏ ਨੇ ਬੰਦੇ।
ਕੀ ਹੋ ਗਿਆ?
ਕਿਹਦੀ ਇਹ ਲੈ ਮਸ਼ਹੂਰੀ ਕਰਤੀ ਟੈਨਸ਼ਨ ਕੋਲੇ ਤੇ ਕਿੰਨੇ 746 ਤੇ ਟਾਵਰ ਥੱਲੇ ਕਹਿੰਦੇ ਮੇਰੇ ਵੀਰੋ ਦੂਸਰਾਂ 'ਚ ਮੇਲੇ ਵੇਖੋ ਲੱਗਦੇ ਫਿਰ ਹਨਾ। ਹੁਣ ਸਾਰੇ ਉਂਗਲਾਂ ਕਰੀ ਜਾਂਦੇ ਆ, ਮੇਰਾ ਹੋ ਬੈਠਾ, ਮੇਰਾ ਹੋ ਬੈਠਾ, ਮੇਰਾ ਹੋ ਬੈਠਾ, ਸਾਡਾ ਬੈਠਾ, ਇਹਨੂੰ ਛੱਡੋ ਦੂਸਰੇ ਹਾਂ ਕੀ ਕਿਹਨੂੰ ਕਹਿੰਦੇ ਕਿਹੜਾ ਲਵੇ ਕੋਈ
ਸਾਡਾ ਮੇਲੇ ਚ ਥੱਲੇ ਕਰ ਇਹਨੂੰ ਯਾਰ, ਦੇਖਦਾ ਲਵੇ ਕੋਈ। ਹਵਾ ਲੱਗ ਜੇ ਕਿਤੇ, ਵੇਖ ਕਿਤੇ ਹਵਾ ਲੱਗ ਜੇ।
ਬਈ ਪੂਰਾ ਮਾਹੌਲ ਬਣਿਆ ਪਿਆ। ਇੱਕ ਮਿੰਟ ਪਾਣੀ ਪਿਆ ਦੇ ਬਾਈ ਬਣੇ, ਹੱਥ ਬਾਹਲਾ ਹੋਣਾ ਖਰਾਬ ਨਾ ਕਰ, ਵਾਟਰ ਜਲ ਹੈ ਤੋ ਜੀਵਨ ਹੈ, ਤੋ ਚਾਨਣਾ ਪਾਉਣਾ ਬਣੇ।
ਜਾਣਾ ਪਈ ਖੜੀ ਮੈਨੂੰ ਲੱਗਦਾ।
ਆ
ਹਾਂ 100 ਲਾਉ। ਇਹ ਸਾਡੀ ਆ ਬਈ।
ਓਏ ਆ ਸੀ ਕਬੂਤਰੀ ਓਏ, ਆ ਸੀ।
ਸਾਡੀ ਆ ਬਈ।
100 ਰੁਪਿਆ ਕੱਢ ਬਾਈ ਨੂੰ ਆ।
ਆ ਲੈ ਵੀ 100 ਰੁਪਏ
ਆ ਵੀ ਟਾਵਰ ਥੱਲੇ ਆ, ਕਾਪੀ ਵਾਲੇ ਕੋਲੇ ਚੱਲ ਵੜੋ।
ਕਾਪੀ ਵਾਲੇ
ਆ ਲਾਇਆ ਬਈ, ਆਪਾਂ ਕਿਹੜਾ ਰੱਖੀ
ਇਹ ਬੱਚਾ
ਸਹੀ ਗੱਲ ਹੈ।
ਸਹੀ ਗੱਲ, ਇੰਨਾ ਚੜ ਕੇ ਆ ਯਾਰ 100 ਦਾ ਬਾਹਲਾ ਹੋਇਆ ਨਾ।
ਇੱਕ ਤਾਂ ਲੈ ਗਏ।
ਸੈਂਟੀ ਆ ਜਾ, ਸੈਂਟੀ ਓਏ।
ਪੋਪਲੀ ਦਾ
ਮੈਂ ਤਾਂ ਐਂਟੇ ਬੰਦਾ ਹੀ ਕਰ ਸੱਚੀ ਕਲਮਾ ਇਹ।
ਆਏ ਨਹੀਂ, ਗੁੱਡ ਬੰਦਾ ਇਹ।
ਗੁੱਡ ਨਹੀਂ ਛੱਡਿਆ ਕੰਮ ਕਾ ਤਿੰਨ ਕਬੂਤਰੀਆਂ ਭਿਆਤੀਆਂ ਜਿਹੜੇ ਪਿੰਡ ਛਾਨੇ ਆ ਭੈਣ ਜੋ ਕੜਮਾ ਉੱਥੇ ਹੀ ਆ।
ਹਾਂ ਕੋਈ
ਦਵਾ ਵੱਟ ਦੀ ਸਾਰੇ ਕੰਮ ਦੀ ਚੌੜਦੀ ਨੇ 15 ਮਿੰਟ ਪਿੱਛੇ
ਬਈ ਪੂਰਾ। ਉਹ ਕਾਲੇ ਤੇ ਆਇਆ ਕਿ ਨਹੀਂ ਓਏ? ਤੇ ਆਇਆ ਨਹੀਂ।
ਹੈਲੋ
ਆ ਫੜ ਲੈ ਬੋਤਲ, ਫੜ ਆਪਣੀ ਆਪਣੀ ਜੇਬ ਚ ਪਾ। ਹਾਂ, ਇਹ ਉਹ ਕਾਲੇ ਚੱਲ ਰਾਂ ਟੂਸੇ ਟੌਰੀ।
ਆਏ ਕਿ ਫੜਾਈ ਮੈਂ ਹਿਸਾਬ ਨਾਲ। ਕਾਲੇ
ਹਾਂ ਸ਼ਾਇਦ ਨਹੀਂ, ਊਂ ਕਾਲਾ ਜੀ ਨਾਲ ਲੱਗਦਾ ਹੈ। ਹਜੇ ਤਾਂ ਰਾਹਾਂ 'ਚ ਹੀ ਫਿਰਦੇ ਹੈਗੇ। ਠੀਕ ਹੈ, ਆ ਹੁੰਦਾ ਕਾਰਨਾਮਾ ਦੂਸਰਾਂ ਦਾ ਸਿਰਾ। ਠੀਕ ਹੈ ਕਿ ਨਹੀਂ? ਦੇਖ ਲਿਆ ਨਤੀਜਾ ਨਾ, ਲਗਭਗ 8 8:30 ਹੋ ਗਿਆ ਸੀ। ਕਿਹੜੇ ਵੇਲਿਆਂ ਦੇ ਉਹੀ ਬਸ ਭਕਾਈ ਕਰਦੇ ਫਿਰਦੇ ਹੈਗੇ। ਸਭ ਕੁਝ ਹੈਗਾ ਜੀ। ਆ ਗਏ ਜੀ ਆਪਣੇ ਆਪਣੇ ਸਟੇ ਲੈ ਲਿਆ ਪਿਓਰੀ ਆ ਕੇ ਆਪਾਂ ਹੈ। ਆ ਕਬੂਤਰੀ ਫੜਦਾ ਬੱਚੇ, ਆ ਬੱਚਾ ਵੇ, ਇਹਨੂੰ ਮਸ਼ਹੂਰ ਕਰਨਾ ਆਪਾਂ ਹੈ। ਹੋ ਗਿਆ ਬਸ, ਕੱਲ ਨੂੰ ਆਏ ਨਾ ਆਏ ਨਾ।
ਬਸ ਹੋ ਹਟਿਆ, ਹੋ ਹਟਿਆ।
ਇਹ ਪੀਤੀ ਭਲੇ ਕਿਤੇ ਮੁੰਡੇ ਨਸ਼ਾ ਪਤਾ ਬੜਾ ਕਰਦਾ, ਸਮਝ ਹੀ ਨਹੀਂ ਆਉਂਦੀ ਇਹਨਾਂ ਨੂੰ ਕੀ ਬਣ ਗਿਆ।
ਨਸ਼ਾ ਪਤਾ।
ਚੱਲਦੇ ਆ ਘਰ ਨੂੰ ਬਈ। ਇਹ ਬਲਜੀਤ ਕਬੂਤਰਾਂ ਵਾਲਾ ਵੇਖ ਹੁਣ ਮੂਹਰੇ ਰੱਖ ਕੇ ਜਾਊ ਇਹ, ਤੇ ਸਿੱਧੇ ਹੀ ਜਾ ਕੇ ਦੂਸਰ ਸਾਂਭ ਕੇ ਛੱਡ ਦੇਣਾ ਇਹਨੇ ਬਸ ਤੀਸਰ ਚ।
ਜਿਹੜੀ ਤਾਂ ਹੁਣ ਬਰੂ ਗਲ ਪਰਨ ਆ ਬੱਜੂ ਨਾਲੇ।
ਲਓ ਜੀ, ਪਹੁੰਚ ਗਏ ਪਿੰਡ ਮਾਨਾ। ਦੀਦਾ ਤਾਂ ਨਹੀਂ ਕੋਈ ਨਾ ਅੱਗੇ ਨਾ ਪਿੱਛੇ, ਚੱਲ ਕੋਈ ਗੱਲ ਨਹੀਂ। ਐ ਟੇਢਾ ਟੂਡਾ ਕਰਕੇ ਵਿਖਾਣਾ ਮੈਂ ਬੰਦਾ ਮਾੜਾ ਜਿਹਾ। ਬਲਜੀਤ ਦਿਸੂਗਾ ਕੱਲਾ। ਹਾਂ ਬਲਜੀਤ ਦੀਦਾ। ਹਾਂ ਆ ਗਏ, ਆ ਗਏ ਪਿੰਡ 'ਚ। ਲਓ ਭਾਈ, ਪਹੁੰਚ ਗਏ ਘਰੇ। ਟੋਮੀ ਆਇਆ ਆ, ਰਹਿਣ ਦੇ ਤਾਂ ਉਹੀ, ਪਰ ਬਹੁਤ ਹੁਸ਼ਿਆਰ ਹੈ।
ਉਰੇ ਉੱਤਾ
ਕੀ ਹੋ ਗਿਆ? ਛੱਡੀਏ ਭਾਈ ਲਾਈਟਾਂ ਲੂਟਾਂ ਘਰੇ ਆ ਕੇ। ਇਹਨੂੰ ਕਿੱਥੇ, ਇਹਨੂੰ ਇੱਥੇ ਰੱਖ ਦੇ ਕਰਾਂ ਆਪਣੇ ਬੱਚੇ ਨੂੰ। ਤੇ ਆ ਵੀ ਛੱਡੀਏ। ਨਿਗਾਹ ਹੀ ਹੁਣ ਪਈ ਐ ਲੈ, ਪਰਵਾਹ ਹੀ ਕੋਈ ਨਹੀਂ।
ਹਕਾਰ ਹੈ।
ਆ ਗਿਆ ਘਰੇ ਓਏ? ਹੈ ਓਏ, ਓਏ ਸ਼ੇਰਾ, ਘਰੇ ਆ ਗਿਆ ਹੈ?
ਹੈਲੋ।
ਇਹ ਤਾਂ ਪੂਰਾ ਮਸਤ ਆ ਪਿਆ ਭੈਣ। ਲਓ ਭਾਈ, ਪਿਆਈਏ ਪਾਣੀ ਨੂੰ। ਆਇਆ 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 ਪੁੱਤ ਆਇਆ। ਆਏ ਕਦੋਂ ਦੇਖੀ ਜਾਂਦਾ ਹੈ? ਕੀ ਗੱਲ ਹੈ? ਆਇਆ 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 ਆਇਆ। ਹਾਂ, ਥੋੜੇ ਹੀ ਪੀਊਗਾ ਪਾਣੀ ਦਾ, ਚੱਲ ਕੋਈ ਗੱਲ ਨਹੀਂ, ਹੌਲੀ ਹੌਲੀ ਪੀ ਲੂਗਾ। ਹਾਂਜੀ ਮੇਰੇ ਵੀਰੋ, ਰੋਟੀ ਰੋਟੀ ਖਾ ਆਏ ਬਈ, ਤੇ ਵਾਟਰ ਲਿਆਂਦਾ ਮਿਨਰਲ ਤੌੜੇ ਚ ਪਾਉਣ ਨੂੰ। ਹਾਂਜੀ ਮੇਰੇ ਵੀਰੋ, ਤੇ ਕਰਦੀ ਆਪਾਂ ਵਲੌਗ ਦੀ ਐਂਡਿੰਗ। ਤੇ ਕਬੂਤਰ ਆਪਣਾ ਘਰੇ ਲੈ ਆਂਦਾ ਬਈ ਆਪਾਂ, ਇਹੀ ਬਹੁਤ ਵੱਡੀ ਗੱਲ ਆਪਣੇ ਵਾਸਤੇ। ਚਲੋ ਇੱਕ ਵਾਰੀ ਤੁਹਾਨੂੰ ਹੋਰ ਦਰਸ਼ਨ ਕਰਾ ਦਿੰਦੇ ਇਹਦੇ ਆਪਾਂ। ਲੈ ਦੇਖੋ, ਐ ਕੋਈ ਚੱਕਰ ਵਾਲੀ ਗੱਲ ਨਹੀਂ ਜਮਾਂ ਹਨਾ, ਘੋੜੇ ਵਰਗਾ ਪਿਆ ਹੈਗਾ, ਕੋਈ ਦਿੱਕਤ ਨਹੀਂ ਬਈ ਜਮਾਂ, ਕੁਝ ਨਹੀਂ ਹੋਇਆਗਾ। ਹੰਕਾਰ ਆ, ਮੱਸਰਿਆ, ਮੋਹਰ ਵੀ ਦਿਖਾ ਦੇ ਤੁਹਾਨੂੰ ਇੱਕ ਵਾਰੀ ਹੋਰ ਇਹਦੀ ਆਪਾਂ।
ਤੇ ਉਸ ਨੂੰ ਪਤਾ ਲੱਗ ਹੀ ਗਿਆ ਹੋਣਾ ਨਾ ਵੀ ਕੀ ਚੱਕਰ ਬਣਿਆ ਬਈ। ਲਾਸਟ ਵਾਲੇ ਕਬੂਤਰਾਂ 'ਚ ਭੱਜਿਆ, 6-7 ਕਬੂਤਰ ਭੱਜੇ ਲਾਸਟ ਉੱਤੋਂ 5 ਕੁ ਵਜੇ ਹਨਾ, ਤੇ ਪਤਾ ਨਹੀਂ 5:10 15 ਤੇ ਭੱਜਿਆ ਹੋਣਾ ਇਹ ਚੜ੍ਹ ਕੇ। ਤੇ 5:25 ਤੋਂ ਇਹ ਤੇ ਟਾਈਮ ਲੱਗਿਆ ਸੀ, 5:25 ਤੋਂ 5:55 ਤੱਕ ਦਾ ਟਾਈਮ ਸੀਗਾ ਹਨਾ। ਤੇ 5:55 ਤੇ ਕੱਟਿਆ ਗਿਆ ਸੀ ਕਾਪੀ ਤੋਂ, ਤੇ 6 ਵਜੇ ਤੇ ਦੂਸਰੀ ਪੈ ਗਈ। ਤੇ ਦੂਜੇ ਨਾਲ ਦੇ ਪਿੰਡ ਹੀ ਉੱਥੋਂ ਇਹ ਛੱਡਿਆ ਸੀ ਆਪਾਂ, ਝੁੰਬੇ ਛੱਡਿਆ ਸੀ। ਝੁੰਬਿਓਂ ਚੁੱਗੇ ਜਾ ਵੜਿਆ, ਚੁੱਗੇ ਕਲਾਂ ਤੇ ਖੁਰਦ ਇਕੱਠੇ ਹੀ ਆ, ਚੁੱਗੇ ਕਲਾਂ ਜਾ ਵੜਿਆ, ਜਿੱਥੇ ਇੱਕ ਵਾਰੀ ਪਹਿਲਾਂ ਆਪਣਾ ਘਰੋਂ ਬੱਚਾ ਤੁਰ ਗਿਆ ਸੀ ਹਰੇ ਟੂਸਿਆਂ ਵਾਲਾ ਹਨਾ। ਉੱਥੋਂ ਬਾਈ ਨੇ ਮੋੜਿਆ ਸੀ, ਕਿਹੜਾ ਬਾਈ ਆਪਣਾ ਹਰਜੀਤ ਮੈਨੂੰ ਲੱਗਦਾ ਉੱਥੋਂ ਕਬੂਤਰਾਂ ਵਾਲਾ। ਤੇ ਚਲੋ ਉੱਥੇ ਜਾ ਵੜਿਆ ਤੇ ਉੱਥੇ ਜਾ ਕੇ ਮਤਲਬ ਵਧੀਆ ਫਿਰਦਾ ਸੀ ਐਂ ਪੂਰੀ ਚਾਲ 'ਚ, ਇੱਕ ਨੰਬਰ, ਕੋਈ ਦਿੱਕਤ ਨਹੀਂ ਸੀ। ਤੇ ਜਦੋਂ ਆਪਾਂ ਮਾਰਿਆ ਬੋਲ ਤੁਹਾਡੇ ਸਾਹਮਣੇ ਹਨਾ, ਆਪਣੇ ਕੋਲ ਛਤਰੀ ਤਾਂ ਹੈ ਨਹੀਂ ਸੀ, ਪਰ ਇਕੱਲਾ ਹਨਾ ਬੋਲ ਹੀ ਮਾਰ ਸਕਦੇ ਸੀ। ਤੇ ਬਸ ਇਹਨੂੰ ਐਂ ਹੋ ਗਿਆ ਵੀ ਮੇਰਾ ਮਾਲਕ ਥੱਲੇ ਆ, ਤੇ ਐਂ ਆ ਕੇ ਤੇ ਜਿਹੜੀ ਛਤਰੀ ਨੇੜੇ ਲੱਗੀ ਪਈ ਸੀ ਉੱਥੇ ਆ ਕੇ ਬਹਿ ਗਿਆ। ਤੇ ਉਹਦੇ ਤੋਂ ਲਾਹ ਕੇ ਲਿਆਂਦਾ ਘਰੇ ਇਹਨੂੰ ਆਪਾਂ। ਇੰਨੀ ਗੱਲਬਾਤ ਸੀਗੀ ਹਨਾ। ਤੇ ਬਾਕੀ ਬਦਾਮ ਇਹਦੇ ਮੈਂ ਭਿਓ ਕੇ ਰੱਖ ਕੇ ਗਿਆ ਸੀ ਇਹਦੇ ਵਾਸਤੇ, ਮੈਨੂੰ ਪਤਾ ਸੀ ਵੀ ਕੋਸ਼ਿਸ਼ ਹੀ ਹੋਵੇ ਕਬੂਤਰ ਘਰੇ ਆਪਾਂ ਲਈ ਆਉਣਾ, ਤਾਂ ਕਰਕੇ ਇਹਦੇ ਅੰਡੇ ਦੇ 8 ਬਦਾਮ ਭਿਓ ਕੇ ਰੱਖ ਗਿਆ ਸੀ ਮੈਂ। ਤੇ ਕੋਈ ਚੱਕਰ ਨਹੀਂ, ਹੁਣ ਮਾੜਾ ਮਾੜਾ ਪਾਣੀ ਪੂਣੀ ਖਿੱਚ ਖੁੱਚ ਲੈਣ ਦੇ, ਉਦੋਂ ਬਾਅਦ ਬਦਾਮ ਪਾ ਕੇ, ਦਾਣੇ ਪਾ ਕੇ ਤੇ ਆਪਾਂ ਖੁੱਡੇ ਛੱਡ ਦਾਂਗੇ ਇਹਨੂੰ। ਤੇ ਓਕੇ ਆ ਵੀ ਹਨਾ, ਕੋਈ ਨਾ, ਬਸ ਠੀਕ ਆ ਯਾਰ, ਹੁਣ ਕੁਝ ਨਹੀਂ ਕਹਿ ਸਕਦੇ ਆਪਾਂ ਨਾ, ਜਿਹੜਾ ਐਂਡ ਤੇ ਆ ਕੇ ਭੱਜ ਗਿਆ ਜਾਨਵਰ। ਬਾਕੀ ਗੱਲਾਂ ਇੰਨੀਆਂ ਆਉਂਦੀਆਂ ਨਹੀਂ ਹਨਾ, ਕੱਲ੍ਹ ਨੂੰ ਕਰਾਂਗੇ ਇਹਦੇ ਬਾਰੇ ਗੱਲਬਾਤ ਆਪਾਂ। ਤੇ ਹੁਣ ਨਾ ਸੌਂਦੇ ਆ ਬਾ, ਠੀਕ ਹੈ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।